ਨਮਸਕਾਰ, akashvani jalandhar ਤੋਂ samachardarshan ਦੇ ਇੱਕ ਨਵੇਂ ਅੰਕ ਨਾਲ ਮੈਂ ਚੰਚਲ ਸ਼ਰਮਾ। ਅੱਜ ਦੀ ਇਸ ਕੜੀ ਵਿੱਚ ਤੁਸੀਂ ਸੁਣੋਗੇ ਵੱਖ-ਵੱਖ ਵਿਸ਼ਿਆਂ ਬਾਰੇ ਅਧਿਕਾਰੀਆਂ ਤੇ ਲੋਕਾਂ ਨਾਲ ਕੀਤੀ ਗੱਲਬਾਤ। ਵਿਕਸਿਤ ਕ੍ਰਿਸ਼ੀ ਸੰਕਲਪ ਅਭਿਆਨ ਕੇਂਦਰ ਸਰਕਾਰ ਦੀ ਇੱਕ ਰਾਸ਼ਟਰ ਵਿਆਪੀ ਮੁਹਿੰਮ ਹੈ, ਜੋ ਕਿ ਵਿਗਿਆਨਕ ਪਹੁੰਚ ਤੇ ਕਿਸਾਨਾਂ ਦੇ ਸਸ਼ਕਤੀਕਰਨ ਦੇ ਮਾਧਿਅਮ ਰਾਹੀਂ ਭਾਰਤੀ ਖੇਤੀਬਾੜੀ ਨੂੰ ਆਧੁਨਿਕ ਬਣਾਉਣ ਲਈ ਸ਼ੁਰੂ ਕੀਤੀ ਗਈ ਹੈ। punjab ਭਰ ਵਿੱਚ ਵੀ ਇਸ ਮੁਹਿੰਮ ਨੂੰ ਵੱਡਾ ਹੁੰਗਾਰਾ ਮਿਲਿਆ। ਆਓ ਸੁਣੀਏ ਵਿਕਸਿਤ ਕ੍ਰਿਸ਼ੀ ਸੰਕਲਪ ਅਭਿਆਨ ਤਹਿਤ ਸੂਬੇ 'ਚ ਹੋਈਆਂ ਵੱਖ-ਵੱਖ ਸਰਗਰਮੀਆਂ ਬਾਰੇ। ਫਰੀਦਕੋਟ ਤੋਂ ਖੇਤੀਬਾੜੀ ਅਧਿਕਾਰੀ ਗੁਰਪ੍ਰੀਤ ਸਿੰਘ ਅਤੇ ਰਾਜਵੀਰ ਸਿੰਘ ਦਾ ਆਖਣਾ ਹੈ।
ਕਿਸਾਨਾਂ ਨੂੰ ਇਹਨਾਂ ਕੈਂਪਾਂ ਦੇ ਵਿੱਚ ਸਿੱਧੇ ਖੇਤੀ ਮਾਹਰਾਂ ਦੇ ਨਾਲ ਸੰਵਾਦ ਕਰਨ ਦਾ ਮੌਕਾ ਮਿਲਿਆ ਅਤੇ ਖੇਤੀ ਮਾਹਰਾਂ ਵੱਲੋਂ ਕਿਸਾਨਾਂ ਨੂੰ ਝੋਨੇ ਅਤੇ ਨਰਮਾ ਅਤੇ ਹੋਰ ਹਾਰਟੀਕਲਚਰ ਜਾਂ ਬਾਗਬਾਨੀ ਦੀਆਂ ਫਸਲਾਂ ਸੰਬੰਧੀ ਬਹੁਤ ਹੀ ਤਰੀਕੇ ਨਾਲ ਨਵੀਆਂ ਤਕਨੀਕਾਂ ਸੰਬੰਧੀ ਜਾਣਕਾਰੀ ਦਿੱਤੀ ਗਈ। ਹੋਰ ਡਿਪਾਰਟਮੈਂਟਾਂ ਦੇ ਅਧਿਕਾਰੀਆਂ ਵੱਲੋਂ ਆਪਣੀਆਂ ਸਕੀਮਾਂ ਬਾਰੇ ਜਾਣਕਾਰੀ ਕਿਸਾਨਾਂ ਤੱਕ ਪਹੁੰਚਾਈ ਗਈ ਅਤੇ ਜਿਸਨਾਂ ਦਾ ਕਿਸਾਨਾਂ ਵੱਲੋਂ ਬਹੁਤ ਜ਼ਿਆਦਾ ਲਾਭ ਲਿਆ ਜਾ ਸਕਦਾ ਹੈ। ਸਾਨੂੰ ਆਸ ਹੈ ਕਿ ਕਿਸਾਨ ਇਹਨਾਂ ਕੈਂਪਾਂ ਦੇ ਦੌਰਾਨ ਬਹੁਤ ਸਾਰਾ ਸਰਕਾਰ ਦੀਆਂ ਸਕੀਮਾਂ ਅਤੇ ਆਪਣੀ ਜਾਣਕਾਰੀ ਦੇ ਵਿੱਚ ਵਾਧਾ ਕਰਨਗੇ।
ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਜ਼ਿਲ੍ਹਾ ਫਰੀਦਕੋਟ ਵੱਲੋਂ ਪਿੰਡਾਂ ਵਿੱਚ ਵਿਕਸਿਤ ਕ੍ਰਿਸ਼ੀ ਸੰਕਲਪ ਅਭਿਆਨ ਤਹਿਤ ਕੈਂਪ ਲਗਾਏ ਗਏ। ਇਹਨਾਂ ਕੈਂਪਾਂ ਵਿੱਚ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਤੋਂ ਇਲਾਵਾ ਪਸ਼ੂ ਪਾਲਣ, ਮੱਛੀ ਪਾਲਣ ਅਤੇ ਡੇਅਰੀ ਵਿਭਾਗ ਵੱਲੋਂ ਅਤੇ ਬਾਗਬਾਨੀ ਵਿਭਾਗ punjab ਵੱਲੋਂ ਹਿੱਸਾ ਲਿਆ ਗਿਆ। ਕਿਸਾਨਾਂ ਵੱਲੋਂ ਵੀ ਇਹਨਾਂ ਕੈਂਪਾਂ ਵਿੱਚ ਉਤਸ਼ਾਹ ਨਾਲ ਆਪਦਾ ਹਿੱਸਾ ਲਿਆ ਗਿਆ ਅਤੇ ਪੂਰਨ ਸਹਿਯੋਗ ਦੇ ਨਾਲ ਉਹਨਾਂ ਵੱਲੋਂ ਆਪਣੇ ਸੁਝਾਅ ਵੀ ਦਿੱਤੇ ਗਏ।
ਉਧਰ ਹੁਸ਼ਿਆਰਪੁਰ ਦੇ ਕ੍ਰਿਸ਼ੀ ਵਿਗਿਆਨ ਕੇਂਦਰ ਤੋਂ ਸਹਿਯੋਗੀ ਨਿਦੇਸ਼ਕ ਸਿਖਲਾਈ ਡਾਕਟਰ ਮਨਿੰਦਰ ਸਿੰਘ ਦਾ ਆਖਣਾ ਹੈ।
ਚਲਾਈ ਗਈ ਵਿਕਸਿਤ ਕ੍ਰਿਸ਼ੀ ਸੰਕਲਪ ਅਭਿਆਨ ਦੇ ਮੁੱਖ ਉਦੇਸ਼ ਬਹੁਪੱਖੀ ਸਨ। ਪਹਿਲਾ ਤਾਂ ਖਾਸ ਤੌਰ ਤੇ ਕਿਸਾਨਾਂ ਨੂੰ ਉਹਨਾਂ ਦੀ ਜ਼ਮੀਨ ਤੇ ਜਲਵਾਯੂ ਅਨੁਸਾਰ ਢੁਕਵੀਆਂ ਮੁੱਖ ਫਸਲਾਂ ਤੇ ਉਹਨਾਂ ਸੰਬੰਧੀ ਨਵੀਨਤਮ ਉਤਪਾਦਨ ਤੇ ਪੌਦ ਸੁਰੱਖਿਆ ਤਕਨੀਕਾਂ ਬਾਰੇ ਜਾਣੂ ਕਰਵਾਉਣਾ। ਉਦੇਸ਼ ਵੱਖ-ਵੱਖ ਸਰਕਾਰੀ ਯੋਜਨਾਵਾਂ ਤੇ ਨੀਤੀਆਂ ਬਾਰੇ ਜਾਗਰੂਕਤਾ ਫੈਲਾਉਣਾ ਸੀ, ਤਾਂ ਕਿ ਕਿਸਾਨਾਂ ਨੂੰ ਵਿੱਤੀ ਸਹਾਇਤਾ, ਬੀਮਾ ਸਬਸਿਡੀਆਂ ਤੇ ਸਹਾਇਤਾ ਸੇਵਾਵਾਂ ਪ੍ਰਦਾਨ ਕੀਤੀਆਂ ਜਾ ਸਕਣ। ਤੇ ਮਹੱਤਵਪੂਰਨ ਤੌਰ ਤੇ ਕਿਸਾਨਾਂ ਨੂੰ ਇਸ ਮੁਹਿੰਮ ਰਾਹੀਂ ਭੂਮੀ ਸਿਹਤ ਕਾਰਡਾਂ ਦੀ ਪ੍ਰਭਾਵਸ਼ਾਲੀ ਵਰਤੋਂ ਬਾਰੇ ਸਿੱਖਿਅਤ ਕਰਨ ਤੇ ਕੇਂਦਰਿਤ ਸੀ, ਜਿਸ ਦੇ ਨਾਲ ਖਾਦਾਂ ਦੀ ਲੋੜ ਅਨੁਸਾਰ ਸੰਤੁਲਿਤ ਵਰਤੋਂ ਕੀਤੀ ਜਾ ਸਕੇ।
ਇਸੇ ਤਰ੍ਹਾਂ ਹੋਰਨਾਂ ਅਧਿਕਾਰੀਆਂ ਤੇ ਮਾਹਰਾਂ ਨੇ ਵੀ ਇਸ ਮੁਹਿੰਮ ਬਾਰੇ ਆਪਣੇ ਵਿਚਾਰ ਸਾਂਝੇ ਕੀਤੇ।
ਵਿਕਸਿਤ ਕ੍ਰਿਸ਼ੀ ਸੰਕਲਪ ਅਭਿਆਨ ਤਹਿਤ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਗੁਰਦਾਸਪੁਰ ਵੱਲੋਂ 126 ਪਿੰਡਾਂ ਦੇ ਵਿੱਚ ਕੈਂਪ ਲਗਾਏ ਗਏ। ਖੇਤੀਬਾੜੀ ਮਾਹਰਾਂ ਵੱਲੋਂ ਕੈਂਪਾਂ ਵਿੱਚ ਜਾ ਕੇ ਖੇਤੀਬਾੜੀ ਦੀਆਂ ਵੱਖ-ਵੱਖ ਤਕਨੀਕਾਂ ਬਾਰੇ, ਵੱਖ-ਵੱਖ ਸਕੀਮਾਂ ਬਾਰੇ ਜਾ ਕੇ ਜਾਣਕਾਰੀ ਦਿੱਤੀ ਗਈ। ਉਸ ਦੇ ਵਿੱਚ ਕਿਸਾਨਾਂ ਨੂੰ ਬਹੁਤ ਫਾਇਦਾ ਹੋਇਆ।
ਮੈਂ ਡਾਕਟਰ ਪਰਮਿੰਦਰ ਕੌਰ, ਕ੍ਰਿਸ਼ੀ ਵਿਗਿਆਨ ਕੇਂਦਰ ਬੁੱਧ ਸਿੰਘ ਵਾਲਾ ਤੋਂ ਗੱਲ ਕਰ ਰਹੀ ਹਾਂ। ਖੇਤੀਬਾੜੀ ਨਾਲ ਸੰਬੰਧਿਤ ਜਿੰਨੇ ਵੀ ਵੱਖ-ਵੱਖ ਅਦਾਰੇ ਹੈ, ਉਹ ਪਿੰਡ-ਪਿੰਡ ਜਾ ਕੇ ਭਾਰਤ ਸਰਕਾਰ ਵੱਲੋਂ ਕਿਸਾਨ ਭਲਾਈ ਦੀਆਂ ਸਕੀਮਾਂ ਚਲਾਈਆਂ ਜਾ ਰਹੀਆਂ ਨੇ, ਉਹਨਾਂ ਬਾਰੇ ਜਾਗਰੂਕਤਾ ਜਾਵੇਗਾ।
ਇਸ ਤੋਂ ਇਲਾਵਾ ਸਾਉਣੀ ਦੀਆਂ ਫਸਲਾਂ ਦੇ ਸੁਧਰੇ ਕਾਸ਼ਤਕਾਰੀ ਢੰਗਾਂ ਸੰਬੰਧੀ ਵੀ ਜਾਣਕਾਰੀ ਕੀਤੀ ਜਾਵੇਗੀ।
ਮੇਰਾ ਨਾਮ ਪੁਨੀਤ ਸ਼ਰਮਾ ਹੈ ਤੇ ਮੈਂ punjab ਖੇਤੀਬਾੜੀ ਯੂਨੀਵਰਸਿਟੀ ਅਧੀਨ ਚੱਲ ਰਹੇ ਕ੍ਰਿਸ਼ੀ ਵਿਗਿਆਨ ਕੇਂਦਰ ਪਠਾਨਕੋਟ ਸੰਸਥਾ ਦਾ ਇੱਕ ਨੁਮਾਇੰਦਾ ਹਾਂ। ਜਾਂ ਕ੍ਰਿਸ਼ੀ ਵਿਗਿਆਨ ਕੇਂਦਰ ਤੋਂ ਜਿਨ੍ਹਾਂ ਨੇ ਹੁਣ ਤੱਕ ਟ੍ਰੇਨਿੰਗ ਦਾ ਲਾਭ ਜਾਂ ਬੀਜ ਜਾਂ ਹੋਰ ਚੀਜ਼ਾਂ ਦਾ ਲਾਭ ਨਹੀਂ ਲਿਆ, ਉਹਨਾਂ ਨੂੰ ਇੱਕ ਵਾਰ ਇਸ ਚੀਜ਼ ਦੇ ਬਾਰੇ ਜਾਣੂ ਕਰਾਇਆ ਜਾਵੇ ਕਿ ਕੀ ਕੀ ਸੇਵਾਵਾਂ ਦੇ ਸਕਦੇ ਹਾਂ। ਬਾਗਬਾਨੀ ਦੇ ਵਿੱਚ ਵੀ ਜਿਹੜੀ ਹੁਣ ਇੱਥੇ ਲੀਚੀ ਜਾਂ ਅੰਬ ਦੀ ਫਸਲ ਆ ਰਹੀ ਹੈ, ਤਾਂ ਉਹਦੇ ਸੰਬੰਧ ਵੀ ਕਿਸਾਨਾਂ ਦੇ ਵਿੱਚ ਜਾ ਜਾ ਕੇ ਉਹਨਾਂ ਨੂੰ ਅਸੀਂ ਜਾਗਰੂਕ ਕਰਨ ਦੀ ਕੋਸ਼ਿਸ਼ ਦੀ ਪਹਿਲ ਕੀਤੀ ਹੈ।
ਮੈਂ ਡਾਕਟਰ ਪਾਰੁਲ ਗੁਪਤਾ, ਕ੍ਰਿਸ਼ੀ ਵਿਗਿਆਨ ਕੇਂਦਰ ਦੇ ਵਿੱਚ ਬਤੌਰ ਅਸਿਸਟੈਂਟ ਪ੍ਰੋਫੈਸਰ ਕੰਮ ਕਰਦੀ ਹਾਂ ਜੀ। ਕਿਸਾਨਾਂ ਨੂੰ ਬਾਗਬਾਨੀ, ਫਸਲ ਵਿਗਿਆਨ, ਮੱਛੀ ਪਾਲਣ, ਪਸ਼ੂ ਪਾਲਣ, ਗੋਟ ਫਾਰਮਿੰਗ ਦਾ, ਖੁੰਬ ਉਤਪਾਦਨ ਦੀ, ਬੀ ਕੀਪਿੰਗ ਬਾਰੇ ਔਰ ਜਿਹੜੇ ਇਹਨਾਂ ਦੇ ਅਲਾਈਡ ਧੰਦੇ, ਸਹਾਇਕ ਧੰਦੇ ਆ, ਜਿਵੇਂ ਆਪਾਂ ਕਹਿ ਲਈਏ ਕਿ ਬਾਗਬਾਨੀ ਔਰ ਫਸਲਾਂ ਦੇ ਵੈਲਿਊ ਐਡੀਸ਼ਨ, ਮੁੱਲ ਵਾਧੇ ਬਾਰੇ ਲੋਕਾਂ ਨੂੰ ਜਾਗਰੂਕ ਕਰਾਇਆ।
Punjab ਇਸ ਸਮੇਂ ਭਿਅੰਕਰ ਗਰਮੀ ਦੀ ਚਪੇਟ ਵਿੱਚ ਹੈ। ਲੋਕਾਂ ਨੂੰ ਘਰੋਂ ਬਾਹਰ ਨਿਕਲਣ ਵਿੱਚ ਬੇਹੱਦ ਮੁਸ਼ਕਲ ਆ ਰਹੀ ਹੈ। ਗਰਮੀ ਦੀ ਮਾਰ ਝੱਲ ਰਹੇ ਲੋਕਾਂ ਨੇ ਆਪਣੀਆਂ ਮੁਸ਼ਕਲਾਂ ਸਾਂਝੀਆਂ ਕੀਤੀਆਂ।
ਮੈਂ ਗੁਰਚਰਨ ਸਿੰਘ ਕੋਟਕਪੂਰਾ, ਸਬ ਰਜਿਸਟਰ ਬਾਘਾ ਪੁਰਾਣਾ। ਇੱਕ ਇੰਨਾ ਟੈਂਪਰੇਚਰ ਵੱਧ ਚੁੱਕਿਆ ਹੈ, ਉੱਥੇ ਅਸੀਂ ਜਿਹੜੇ ਸਾਡੇ ਜੀਵ ਜੰਤੂ ਹੈ ਉਹਨਾਂ ਦੀ ਸੰਭਾਲ ਕਰੀਏ ਕਿ ਜਿਵੇਂ ਮਿੱਟੀ ਦੇ ਬਰਤਨਾਂ ਦੇ ਵਿੱਚ ਅਸੀਂ ਪਾਣੀ ਰੱਖੀਏ ਔਰ ਉਹ ਕੋਸ਼ਿਸ਼ ਕਰੀਏ ਕਿ ਉਹ ਪਾਣੀ ਦਰਖਤਾਂ ਦੇ ਨੀਚੇ ਰੱਖੀਏ, ਪੰਛੀ ਉੱਥੇ ਪਾਣੀ ਪੀ ਸਕਣ ਔਰ ਉਹਨਾਂ ਦੀ ਜਾਨ ਬਚ ਸਕੇ।
ਮੇਰਾ ਨਾਂ ਕਰਮਜੀਤ ਆ, ਮੈਂ ਗੁਰਦਾਸਪੁਰ ਦਾ ਰਹਿਣ ਵਾਲਾ ਜੀ। ਅੱਜ ਕੱਲ੍ਹ ਦਰਖਤਾਂ ਦੀ ਕਟਾਈ ਲਗਾਤਾਰ ਕੀਤੀ ਜਾ ਰਹੀ ਹੈ, ਜਿਸ ਕਾਰਨ ਟੈਂਪਰੇਚਰ 40-42 ਦੇ ਵਿੱਚ ਆ ਰਿਹਾ ਹੈ। ਲੋਕ ਹੁਣ ਜ਼ਿਆਦਾਤਰ ਏਅਰ ਕੰਡੀਸ਼ਨਰ ਲਗਵਾਈ ਜਾ ਰਹੇ ਆ ਘਰਾਂ ਦੇ ਵਿੱਚ। ਲੋਕੀ ਪਹਿਲਾਂ ਰੁੱਖਾਂ ਦੀ ਛਾਵੇਂ ਬੈਠ ਜਾਂਦੇ ਸੀ ਜਾਂ ਛਬੀਲਾਂ ਲੱਗ ਜਾਂਦੀਆਂ ਸੀ। ਹੁਣ ਦੁਕਾਨਦਾਰਾਂ ਨੂੰ, ਆਮ ਘਰੇਲੂ ਲੋਕਾਂ ਨੂੰ, ਪਿੰਡਾਂ ਦੇ ਲੋਕਾਂ ਨੂੰ ਵੀ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਹੈ। ਇਸ ਕਰਕੇ ਹੁਣ ਵੱਧ ਤੋਂ ਵੱਧ ਮੇਰੀ ਅਪੀਲ ਆ ਵੀ ਦਰਖਤ ਲਗਾਏ ਜਾਣ, ਜੰਗਲਾਂ ਦੀ ਕਟਾਈ ਨੂੰ ਰੋਕਿਆ ਜਾਵੇ ਤਾਂ ਜੋ ਗਰਮੀ ਠੱਲ ਪਾਈ ਜਾ ਸਕੇ।
ਮੇਰਾ ਨਾਮ ਕੁਲਦੀਪ ਸੀ, ਮੈਂ ਜ਼ਿਲ੍ਹਾ ਗੁਰਦਾਸਪੁਰ ਤੋਂ। ਸੋ ਜਿੰਨੇ ਵੀ ਰੁੱਖ ਸੜਕਾਂ ਤੇ ਲਗਾਏ ਗਏ ਸੀ ਪਿਛਲੇ ਸਮੇਂ ਦੇ ਵਿੱਚ, ਸਾਰੇ ਕਟਾਈ ਕੀਤੀ ਗਈ ਆ, ਸੜਕਾਂ ਨੂੰ ਚੌੜਿਆਂ ਕੀਤਾ ਜਾ ਰਿਹਾ ਤੇ ਆਉਣ ਵਾਲੇ ਟਾਈਮ ਦੇ ਵਿੱਚ ਇਹ ਨਹੀਂ ਸੋਚਿਆ ਜਾ ਰਿਹਾ ਕਿ ਰੁੱਖ ਵੀ ਲਗਾਉਣੇ ਚਾਹੀਦੇ ਆ।
ਮੈਂ ਤਜਿੰਦਰ ਸਿੰਘ ਮੋਗਾ ਬੋਲ ਰਿਹਾ। ਗਰਮੀ ਤੋਂ ਬਚਾਉਣ ਲਈ ਵਿਸ਼ੇਸ਼ ਉਪਰਾਲੇ ਕਰਨ ਦੀ ਲੋੜ ਹੈਗੀ ਆ। ਪੰਛੀਆਂ ਵਾਸਤੇ ਅਸੀਂ ਇਹ ਕਰ ਸਕਦੇ ਹਾਂ, ਵੱਧ ਤੋਂ ਵੱਧ ਰੁੱਖ ਲਗਾਈਏ ਤਾਂ ਕਿ ਉਹ ਛਾਵੇਂ ਰਹਿਣ, ਆਲ੍ਹਣਿਆਂ 'ਚ ਰਹਿਣ ਆਪਦੇ। ਪਰ ਨਾਲ ਦੀ ਨਾਲ ਅਸੀਂ ਜਿਹੜੇ ਸਾਂਝੇ ਥਾਂ ਨੇ, ਪਾਰਕ ਨੇ, ਬਾਗ ਨੇ, ਉੱਥੇ ਜਾਂ ਸਾਡੇ ਘਰਾਂ ਦੀਆਂ ਛੱਤਾਂ ਦੇ ਉੱਤੇ ਅਸੀਂ ਮਿੱਟੀ ਦੇ ਕਸੋਰੇ ਰੱਖੀਏ, ਜਿਨ੍ਹਾਂ ਦੇ ਵਿੱਚ ਪਾਣੀ ਲਗਾਤਾਰ ਸਵੇਰੇ ਸ਼ਾਮ ਅਸੀਂ ਪਾਉਂਦੇ ਰਹੀਏ ਤਾਂ ਕਿ ਪੰਛੀਆਂ ਨੂੰ ਪੀਣ ਨੂੰ ਪਾਣੀ ਮਿਲੇ। ਵੱਧ ਤੋਂ ਵੱਧ ਪਾਣੀ ਪੀਏ, ਜਿਹਦੇ ਨਾਲ ਅਸੀਂ ਗਰਮੀ ਤੋਂ ਰਾਹਤ ਮਹਿਸੂਸ ਕਰ ਸਕਦੇ ਹਾਂ।
ਮੈਂ ਰਜਨੀ, ਮੈਂ ਇੱਕ ਗ੍ਰੈਨੀ ਔਰ ਮੋਹਾਲੀ ਤੋਂ ਬੋਲ ਰਹੀ ਹਾਂ ਔਰ ਮੈਂ ਦੱਸਣਾ ਚਾਹੁੰਦੀ ਹਾਂ, ਅੱਜ ਕੱਲ੍ਹ ਜਿਹੜੀ ਲੂ ਚੱਲੀ, ਕਾਫੀ ਤੇਜ਼ ਚੱਲੀ, ਅੰਦਰ 47 ਡਿਗਰੀ ਪਾਰਾ ਹੋ ਗਿਆ, ਜਿਸਦੇ ਕਾਰਨ ਸਾਰਿਆਂ ਨੂੰ ਬੜਾ ਹੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ। ਇੰਨੀ ਜ਼ਿਆਦਾ ਗਰਮੀ ਹੋ ਗਈ ਹੈ, ਉੱਤੋਂ ਲਾਈਟ ਚਲੀ ਜਾਂਦੀ, ਕਦੇ ਪਾਣੀ ਨਹੀਂ ਹੁੰਦਾ, ਕਦੇ ਮਤਲਬ ਸਾਨੂੰ ਕਾਫੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ।
ਮੈਂ ਓਂਕਾਰ ਸਿੰਘ ਪਟਿਆਲੇ ਤੋਂ ਬੋਲ ਰਿਹਾ ਜੀ। ਇਨਸਾਨਾਂ ਦਾ ਬਹੁਤ ਮੁਸ਼ਕਿਲ ਹੈ ਇਸ ਗਰਮੀ ਤੋਂ ਬਚਣਾ। ਤੁਸੀਂ ਸੋਚੋ ਕਿ ਪਸ਼ੂ ਪੰਛੀਆਂ, ਜਾਨਵਰਾਂ ਦਾ ਕੀ ਹਾਲ ਹੋਣਾ ਇਸ ਵੇਲੇ। ਘਰਾਂ ਦੀਆਂ ਛੱਤਾਂ ਤੇ ਜਾਂ ਦੀਵਾਰਾਂ ਤੇ ਅਸੀਂ ਪਾਣੀ ਭਰ ਕੇ ਰੱਖ ਸਕਦੇ ਹਾਂ ਕਿ ਮਿੱਟੀ ਦਾ ਭਾਂਡਾ ਹੋਵੇ ਤਾਂ ਜ਼ਿਆਦਾ ਵਧੀਆ।
ਪੋਲਿਊਸ਼ਨ ਜਿਹੜਾ ਰੋਜ਼ ਵਧੀ ਜਾ ਰਿਹਾ ਹੈ, ਨਵੀਂ ਕੋਈ ਵੀ ਬਿਲਡਿੰਗ ਜਦੋਂ ਬਣਦੀ ਹੈ, ਜਿੰਨਾ ਦਾਇਰਾ ਉਹ ਕਵਰ ਕਰ ਰਹੇ ਹੈ, ਉਸ ਦੇ ਵਿੱਚ ਕੁਝ ਪਰਸੈਂਟ ਲਾਜ਼ਮੀ ਹੋਣਾ ਚਾਹੀਦਾ ਹੈ ਹਰ ਇੰਡਸਟਰੀ ਦੇ ਵਿੱਚ ਕਿ ਉਹਦੀ ਬਾਊਂਡਰੀ ਵਾਲ ਦੇ ਉੱਤੇ ਸਾਰੇ ਦਰਖਤ ਹੋਣੇ ਚਾਹੀਦੇ ਹੈ, ਤਾਂ ਹੀ ਅਸੀਂ ਪੋਲਿਊਸ਼ਨ ਨੂੰ ਕੰਟਰੋਲ ਕਰ ਸਕਾਂਗੇ, ਵੱਧ ਰਹੇ ਟੈਂਪਰੇਚਰ ਨੂੰ ਰੋਕ ਸਕਾਂਗੇ ਤੇ ਅਸੀਂ ਆਪਣੇ ਆਪ ਨੂੰ ਬਚਾ ਪਾਵਾਂਗੇ।
ਉਧਰ ਮੈਡੀਕਲ ਮਾਹਰਾਂ ਨੇ ਗਰਮੀ ਦੀ ਮਾਰ ਤੇ ਲੂ ਤੋਂ ਬਚਣ ਲਈ ਇਹਤਿਆਤ ਵਰਤਣ ਦੀ ਅਪੀਲ ਕੀਤੀ।
Doctor Chandra Shekhar, civil surgeon Faridkot. ਬਿਨਾਂ ਜ਼ਰੂਰਤ ਤੋਂ ਸਾਨੂੰ 10 ਵਜੇ ਤੋਂ ਲੈ ਕੇ 6 ਵਜੇ ਤੱਕ ਬਾਹਰ ਨਹੀਂ ਨਿਕਲਣਾ ਚਾਹੀਦਾ। ਜੇਕਰ ਬਾਹਰ ਜਾਣਾ ਅਤੀ ਜ਼ਰੂਰੀ ਹੈ ਤਾਂ ਸਿਰ ਨੂੰ ਢੱਕ ਕੇ ਜਾਣਾ ਚਾਹੀਦਾ ਹੈ। ਸਿਰ ਤੇ ਗਿੱਲਾ ਤੌਲੀਆ ਲੈ ਕੇ ਜਾਣਾ ਚਾਹੀਦਾ ਹੈ। ਛਤਰੀ ਲੈ ਕੇ ਜਾਣੀ ਚਾਹੀਦੀ। ਸਾਰਾ ਸਰੀਰ ਢਕੇ ਹੋਏ ਕੱਪੜੇ ਪਾਣੇ ਚਾਹੀਦੇ ਹੈ। ਜ਼ਿਆਦਾ ਤੋਂ ਜ਼ਿਆਦਾ ਪੀਣ ਵਾਲੀਆਂ ਚੀਜ਼ਾਂ ਜਿਵੇਂ ਕਿ ਲੱਸੀ, ਸਕੰਜਵੀ, ORS ਦਾ ਘੋਲ ਆਦਿ ਲੈਣਾ ਚਾਹੀਦਾ ਹੈ।
ਪਠਾਨਕੋਟ ਤੋਂ ਡਾਕਟਰ ਅਦਿਤੀ ਦਾ ਆਖਣਾ ਹੈ।
ਪਰ ਪਿਛਲੇ 4-5 ਦਿਨਾਂ ਤੋਂ ਜਿਹੜੀ ਹੈ ਬਿਲਕੁਲ ਡਰਾਈ ਹੀਟ ਪੈ ਰਹੀ ਹੈ, ਬਿਲਕੁਲ ਲੂ ਲੱਗ ਰਹੀ ਹੈ। 43 ਤੱਕ ਟੈਂਪਰੇਚਰ ਜਿਹੜਾ ਕਿ it is feeling like 45। ਦੋ ਤਰ੍ਹਾਂ ਦੀ ਡੀਹਾਈਡਰੇਸ਼ਨ, ਇੱਕ ਤੇ ਹੈ ਕਿ ਕਿਸੇ ਨੂੰ ਲੂਜ਼ ਮੋਸ਼ਨ ਲੱਗ ਗਏ, ਵੋਮਿਟਿੰਗ, ਗੈਸਟ੍ਰੋਐਂਟਰਾਈਟਿਸ ਹੋ ਗਿਆ, ਉਹਦੇ ਕਰਕੇ ਡੀਹਾਈਡਰੇਸ਼ਨ ਹੋ ਜਾਂਦੀ, ਕੋਈ ਬਿਮਾਰੀ ਹੈ, ਕੀਟਾਣੂ ਅੰਦਰ ਬਾਡੀ ਦੇ ਗਏ ਹੁੰਦੇ ਨੇ। ਤੇ ਦੂਸਰਾ ਡੀਹਾਈਡਰੇਸ਼ਨ ਹੈ ਕਿ ਆਪਣੇ ਆਪ ਨੂੰ ਹਾਈਡਰੇਟ ਨਹੀਂ ਕੀਤਾ, ਕੋਈ ਸਫ਼ਰ 'ਚ ਜਾ ਰਿਹਾ, ਕੋਈ ਕੁਛ ਹੈ, ਆਪਣੀ ਪਿਆਸ ਨਹੀਂ ਵੀ ਲੱਗੀ ਤੇ ਇਗਨੋਰ ਕੀਤਾ। ਥੋੜੇ ਥੋੜੇ ਟਾਈਮ ਬਾਅਦ ਪਾਣੀ ਪੀਂਦੇ ਰਹਿਣ, ਸਾਦਾ ਭੋਜਨ ਖਾਣ, ਜ਼ਿਆਦਾਤਰ ਤਰੀਦਾਰ ਸਬਜ਼ੀਆਂ, ਚਾਵਲ ਔਰ ਇਹ ਸਾਰੀਆਂ ਚੀਜ਼ਾਂ, ਲੱਸੀ, ਛਾਛ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨਾ ਇਸ ਟਾਈਮ ਪੀਰੀਅਡ ਦੇ ਉੱਤੇ ਯੂਟਿਲਾਈਜ਼ ਕਰਨੀਆਂ ਚਾਹੀਦੀਆਂ।
ਅੱਜ ਵਿਸ਼ਵ ਬਾਲ ਮਜ਼ਦੂਰੀ ਵਿਰੋਧੀ ਦਿਵਸ ਹੈ। ਇਸ ਵਾਰ ਦਾ ਟੀਚਾ ਬੱਚਿਆਂ ਦੇ ਸ਼ੋਸ਼ਣ ਨੂੰ ਰੋਕਣ ਤੇ ਬਾਲ ਮਜ਼ਦੂਰੀ ਨੂੰ ਖਤਮ ਕਰਨ ਦੀਆਂ ਕੋਸ਼ਿਸ਼ਾਂ ਨੂੰ ਤੇਜ਼ ਕਰਨਾ ਹੈ। ਇਸ ਸਿਲਸਿਲੇ 'ਚ ਚੁੱਕੇ ਜਾ ਰਹੇ ਕਦਮਾਂ ਬਾਰੇ ਵੱਖ-ਵੱਖ ਅਧਿਕਾਰੀਆਂ ਨੇ ਵੇਰਵੇ ਸਾਂਝੇ ਕੀਤੇ।
ਮੇਰਾ ਨਾਮ ਦਿਵਿਆਂਸ਼ੂ ਹੈ ਅਤੇ ਮੈਂ Human Rights Press Club Kapurthala ਦਾ ਮੈਂਬਰ ਹਾਂ। ਬਾਲ ਮਜ਼ਦੂਰੀ ਇੱਕ ਕਾਨੂੰਨਨ ਜੁਰਮ ਹੈ ਅਤੇ ਇਸ ਨੂੰ ਰੋਕਣ ਦੇ ਲਈ ਕਈ ਕਾਨੂੰਨ ਵੀ ਬਣਾਏ ਗਏ ਹਨ। ਬਾਲ ਮਜ਼ਦੂਰ ਘੱਟ ਮਜ਼ਦੂਰੀ 'ਤੇ ਉਪਲਬਧ ਹੋ ਜਾਂਦੇ ਹਨ ਅਤੇ ਲੋਕ ਉਹਨਾਂ ਨੂੰ ਕੰਮ ਦੇ ਕੇ ਮੋਟਾ ਪੈਸਾ ਕਮਾਉਂਦੇ ਹਨ। ਜਿੱਥੇ ਗਰੀਬੀ ਦੇ ਕਾਰਨ ਮਾਪੇ ਆਪਣੇ ਬੱਚਿਆਂ ਨੂੰ ਬਾਹਰ ਕੰਮ ਕਰਨ ਲਈ ਭੇਜਣ 'ਤੇ ਮਜਬੂਰ ਹਨ, ਉੱਥੇ ਸਰਕਾਰ ਨੂੰ ਚਾਹੀਦਾ ਹੈ ਕਿ ਉਹ ਅਜਿਹੇ ਪਰਿਵਾਰਾਂ ਨੂੰ ਚੋਣਵੇਂ ਤੌਰ 'ਤੇ ਆਰਥਿਕ ਸਹਾਇਤਾ ਦੇਵੇ। ਬੱਚਿਆਂ ਦੇ ਲਈ ਮੁਫਤ ਪੜ੍ਹਾਈ, ਮਿਡ ਡੇ ਮੀਲ ਅਤੇ ਹੋਰ ਆਰਥਿਕ ਸਹਾਇਤਾ ਦੀ ਵਿਵਸਥਾ ਕੀਤੀ ਜਾਵੇ। ਜੇਕਰ ਬਾਲ ਮਜ਼ਦੂਰੀ ਘਟੇਗੀ, ਉਸੇ ਸਮੇਂ ਸਾਡਾ ਦੇਸ਼ ਤਰੱਕੀ ਦੇ ਰਾਹ ਵੱਲ ਅੱਗੇ ਵੱਧ ਸਕੇਗਾ।
ਮੈਂ ਹਰਦੀਪ ਸਿੰਘ ਸਿੱਧੂ, ETT ਅਧਿਆਪਕ, ਜ਼ਿਲ੍ਹਾ ਮਾਨਸਾ। ਵੱਖ ਵੱਖ ਆਪਾਂ ਦੇਖਦੇ ਹਾਂ ਕਿ ਹੋਟਲਾਂ 'ਤੇ ਜਾਂ ਵੱਖ ਵੱਖ ਫੈਕਟਰੀਆਂ 'ਚ ਜਦੋਂ ਛੋਟੀ ਉਮਰ ਦੇ ਬੱਚੇ ਜਿਹੜੇ ਕੰਮ ਕਰਦੇ ਆ, ਉਹਨਾਂ ਨੂੰ ਰੋਕਣ ਲਈ ਇਹ ਜੋ ਕਾਨੂੰਨ ਬਣੇ ਆ, ਉਹਨਾਂ ਦੀ ਪਾਲਣਾ ਕਰਨੀ ਚਾਹੀਦੀ ਹੈ। ਇਹ ਉਪਰਾਲੇ ਕਰਨੇ ਚਾਹੀਦੇ ਨੇ ਕਿ ਉਹਨਾਂ ਦੀ ਆਪਾਂ ਪੜ੍ਹਾਈ ਦਾ ਅਤੇ ਉਹਨਾਂ ਦੇ ਰੁਜ਼ਗਾਰ ਦਾ ਵੀ ਢੁਕਵਾਂ ਪ੍ਰਬੰਧ ਕਰੀਏ।
ਮੇਰਾ ਨਾਮ ਯਾਦਵਿੰਦਰ ਸਿੰਘ ਹੈ। ਮੈਂ ਬਚਪਨ ਬਚਾਓ ਅੰਦੋਲਨ ਦੇ ਵਿੱਚ ਕੰਮ ਕਰਦਾ ਐਜ ਸਟੇਟ ਕੋਆਰਡੀਨੇਟਰ, ਤੇ ਅਸੀਂ ਇੱਥੇ ਇੱਕ ਚਾਈਲਡ ਪ੍ਰੋਟੈਕਸ਼ਨ punjab ਨੂੰ ਇੱਕ ਬਾਲ ਮਿੱਤਰ ਸਟੇਟ ਬਣਾਉਣ ਤੇ ਕੰਮ ਕਰ ਰਹੇ ਹਾਂ।
ਵੀ ਕਿਤੇ ਵੀ ਕੋਈ ਬਾਲ ਮਜ਼ਦੂਰੀ ਕਰ ਰਿਹਾ ਤਾਂ ਤੁਸੀਂ ਇੱਕ ਬੱਚਿਆਂ ਦਾ ਟੋਲ ਫ੍ਰੀ ਨੰਬਰ ਹੁੰਦਾ 1098 1098, ਉਹਨੂੰ ਤੁਸੀਂ ਡਾਇਲ ਕਰੋ, ਉਹ ਬੱਚੇ ਨੂੰ ਆਪਾਂ ਉੱਥੋਂ ਰੈਸਕਿਊ ਕਰਾ ਸਕੀਏ, ਉਹਦੀ ਹੈਲਪ ਕਰ ਸਕੀਏ। ਬਿਹਾਰ ਯੂਪੀ ਤੋਂ ਠੇਕੇਦਾਰ ਬੱਚਿਆਂ ਨੂੰ ਇਕੱਠਿਆਂ ਨੂੰ ਲਿਆਉਂਦੇ ਆ, ਜਿਵੇਂ ਆਲੂ ਫਾਰਮ ਦੇ ਵਿੱਚ ਲਾਤਾ, ਤੇ ਜਿਹੜੇ ਉਹ ਠੇਕੇਦਾਰ ਹੈ ਉੱਥੋਂ ਦੇ ਭੋਲੇ ਭਾਲੇ ਮਾਪਿਆਂ ਨੂੰ 5-4 ਹਜ਼ਾਰ ਦੇਤਾ ਤੇ ਇੱਥੇ ਹਰ ਮਹੀਨੇ ਉਹਨਾਂ ਬੱਚਿਆਂ ਤੋਂ ਰੁਪਈਏ ਖਾਂਦੇ ਆ। ਠੇਕੇਦਾਰ ਬੱਚੇ ਨਾਲ ਅਬਿਊਜ਼ ਵੀ ਕਰ ਰਿਹਾ ਸੀ ਉੱਥੇ, ਤਾਂ ਉਹਦੇ ਅੰਡਰ ਅਸੀਂ ਇੱਕ FIR ਕਰਾ ਕੇ ਬੱਚੇ ਨੂੰ ਰੈਸਕਿਊ ਕੀਤਾ।
ਅੱਜ ਦੇ ਪ੍ਰੋਗਰਾਮ 'ਚ ਜ਼ਿਲ੍ਹਿਆਂ ਤੋਂ ਸਹਿਯੋਗ ਰਿਹਾ ਮੋਹਾਲੀ ਤੋਂ ਮਨੋਜ ਗਿਰਧਰ, ਫਰੀਦਕੋਟ ਤੋਂ ਤਰਸੇਮ ਕੁਮਾਰ, ਗੁਰਦਾਸਪੁਰ ਤੋਂ ਬਿਸ਼ੰਬਰ ਬਿੱਟੂ, ਫਾਜ਼ਿਲਕਾ ਤੋਂ ਜੈਲੇਸ਼ ਠਠਈ, ਹੁਸ਼ਿਆਰਪੁਰ ਤੋਂ ਸੰਜੀਵ ਬਖਸ਼ੀ, ਪਠਾਨਕੋਟ ਤੋਂ ਰਜਨੀਸ਼, ਮੋਗਾ ਤੋਂ ਊਸ਼ਾ ਕੌਰ ਜਸ਼ਨ, ਮਾਨਸਾ ਤੋਂ ਜੋਗਿੰਦਰ ਮਾਨ, ਕਪੂਰਥਲਾ ਤੋਂ ਸੁਕੇਤ ਗੁਪਤਾ ਤੇ ਪਟਿਆਲਾ ਤੋਂ ਰਾਓ ਵਰਿੰਦਰ। ਇਸ ਦੇ ਨਾਲ ਹੀ samachardarshan ਦਾ ਇਹ ਅੰਕ ਖਤਮ ਹੁੰਦਾ ਹੈ। ਅਗਲੇ ਅੰਕ ਵਿੱਚ ਕਿਸੇ ਹੋਰ ਵਿਸ਼ੇ ਤੇ ਹੋਵੇਗੀ ਮੁਲਾਕਾਤ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ, ਨਮਸਕਾਰ। ਪੇਸ਼ਕਾਰੀ ਸਹਾਇਕ ਅਮਨਪ੍ਰੀਤ ਕੌਰ, ਪੇਸ਼ਕਸ਼ ਰਾਜੇਸ਼ ਬਾਲੀ।